ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਅੱਜ ਹਮਲਾ ਹੋਇਆ ਸੁਖਬੀਰ ਸਿੰਘ ਬਾਦਲ ਤੇ, ਉਹਦੇ ਕਈ ਪੱਖ ਨੇ। ਇੱਕ ਤਾਂ ਉਹਦਾ ਵੱਡਾ ਪੱਖ ਹੈ ਜਿਹਦੇ ਤੇ ਗੱਲ ਆਪਾਂ ਨੂੰ ਕਰਨੀ ਚਾਹੀਦੀ ਹੈ, ਉਹ ਤਾਂ ਹੈ ਅਖਲਾਕੀ ਜਾਂ ਸਿਧਾਂਤਕ ਨੈਤਿਕ ਪੱਖ ਜਿਹਨੂੰ ਕਹਿੰਦੇ ਨੇ, ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਜੇ ਕੋਈ ਸੇਵਾ ਨਿਭਾ ਰਿਹਾ ਸੇਵਾਦਾਰ, ਤੇ ਉਸ ਤੇ ਗੋਲੀ ਚਲਾਉਣੀ ਜਾਇਜ਼ ਹੈ? ਇਹ ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਤਾਂ ਨਹੀਂ, ਕਿਉਂਕਿ ਉਹਨਾਂ ਦੇ ਹੁਕਮ ਤੇ ਹੈ? ਦੂਜਾ ਪੱਖ, ਕੀ ਅਕਾਲ ਤਖਤ ਸਾਹਿਬ ਨੇ ਸਜ਼ਾ ਸੁਣਾਤੀ, ਉਹ ਸਜ਼ਾ ਘੱਟ ਲੱਗੀ ਨਰਾਇਣ ਸਿੰਘ ਚੌੜਾ ਨੂੰ ਜਿਹਨੇ ਗੋਲੀ ਚਲਾਈ, ਜਾਂ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਵਿੱਚ ਇੰਨੀ ਨਫ਼ਰਤ ਪਾਲੀ ਬੈਠੇ ਨੇ ਕੁਝ ਲੋਕ, ਜਾਂ ਉਹਨਾਂ ਦੇ ਮਨਾਂ 'ਚ ਕੋਈ ਨਾ ਕੋਈ ਬਦਲਾ ਲੈਣ ਦੀ ਕੋਈ ਗੱਲ ਪਈ ਹੈ? ਇਹ ਵੀ ਇੱਕ ਪੱਖ ਹੈ ਕਿ ਜਿਸ ਕਿਸਮ ਦੀ ਗੱਲ ਹੈ ਜੋ ਵਾਰ-ਵਾਰ ਉੱਠ ਰਿਹਾ ਕਿ ਕੋਈ ਸਾਜ਼ਿਸ਼ ਤਾਂ ਨਹੀਂ। ਕਿਉਂ ਸਾਜ਼ਿਸ਼ ਵਾਲੀ ਗੱਲ ਕਿਉਂ ਉੱਠ ਰਹੀ ਹੈ? ਕਿ ਹੁਣ ਜਦੋਂ ਕਿ ਇਹ ਲੱਗਣ ਲੱਗਿਆ ਕਿ ਸਜ਼ਾ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ, ਲੀਹਾਂ ਤੇ ਜਾ ਸਕਦਾ, ਉਹਨੂੰ ਡੀਰੇਲ ਕਰਨ ਦੀ ਗੱਲ ਤਾਂ ਨਹੀਂ ਕਿਤੇ ਇਹ ਹੋ ਰਹੀ? ਇਹਦੇ ਪਿੱਛੇ ਕੀ ਹੈ, ਕੌਣ ਕਰ ਰਿਹਾ ਹੈ? ਕੀ ਉਹਨੇ ਇੰਡੀਵਿਜੂਅਲੀ ਕੀਤਾ ਹੈ, ਕੋਈ ਸੰਗਠਨ ਹੈ, ਕੋਈ ਗਰੁੱਪ ਹੈ, ਕੋਈ ਖਾੜਕੂ ਗਰੁੱਪ ਹੈ, ਇਹ ਕੀ ਹੈ ਸਾਰਾ ਕੁਝ? ਇਹ ਤੇ ਆਪਾਂ ਅੱਜ ਇਸ ਵੀਡੀਓ ਰਾਹੀਂ ਗੱਲ ਕਰਦੇ ਹਾਂ ਤੇ ਨਾਲੇ ਇਹ ਦੇਖਦੇ ਹਾਂ ਕਿ ਗੋਲੀ ਚਲਾਉਣ ਵਾਲਾ ਜਿਹੜਾ ਨਰਾਇਣ ਸਿੰਘ ਚੌੜਾ ਹੈ, ਇਹ ਕੌਣ ਹੈ, ਇਹਦੀ ਕੁਆਲੀਫਿਕੇਸ਼ਨ ਕੀ ਹੈ ਤੇ ਕੋਈ ਕਿਸਮ ਦੇ ਪਹਿਲਾਂ ਕੀ ਕੇਸ ਨੇ, ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਇਹ ਵੀ ਜਿਹੜੀ ਹੈ ਮੈਂ ਹੁਣ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਰਹੀ ਗੱਲ, ਪਹਿਲਾਂ ਤਾਂ ਗੱਲ ਹੀ ਆਪਾਂ ਇੱਥੋਂ ਕਰ ਲਈਏ ਕਿ ਕਿਹਨੇ ਗੋਲੀ ਚਲਾਈ। ਇਹ ਗੋਲੀ ਚਲਾਈ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ, ਚੌੜਾ ਪਿੰਡ ਆ ਉੱਥੇ, ਨਰਾਇਣ ਸਿੰਘ ਚੌੜਾ, ਉਹਨੇ ਇਹ ਗੋਲੀ ਚਲਾਈ। ਔਰ ਗੋਲੀ ਚਲਾਉਣ ਤੋਂ ਪਹਿਲਾਂ ਉਹ ਲਗਾਤਾਰ 2 ਦਿਨ ਉਹ ਰੇਕੀ ਵੀ ਕਰਦਾ ਰਿਹਾ, ਕਿਉਂਕਿ ਉਹਨੂੰ ਸਾਰੇ ਪੁਲਿਸ ਵਾਲੇ ਜਾਣਦੇ ਸੀ ਕਿ ਕੌਣ ਹੈ, ਕਿਉਂਕਿ ਕਈ ਵਾਰ ਉਹ ਜੇਲ੍ਹ 'ਚ ਰਹਿ ਚੁੱਕਿਆ। ਇਹ ਗੱਲ ਵੀ ਮੈਂ ਅੱਗੇ ਜਾ ਕੇ ਕਰਦਾ। ਇਹ ਜਿਹੜਾ ਡੇਰਾ ਬਾਬਾ ਨਾਨਕ ਵਾਲਾ ਨਰਾਇਣ ਸਿੰਘ ਚੌੜਾ ਹੈ, ਇਹਦੇ ਦੋ ਮੁੰਡੇ ਨੇ, ਦੋਨੇ ਮੁੰਡੇ ਇਹਦੇ ਵਕੀਲ ਨੇ ਔਰ ਚੰਡੀਗੜ੍ਹ ਰਹਿੰਦੇ ਨੇ। ਤੇ ਰਹੀ ਗੱਲ ਜਿਹੜੀ ਦੂਜੀ ਇਹਦੀ ਪੜ੍ਹਾਈ ਲਿਖਾਈ, ਵਾਹਵਾ ਪੜ੍ਹਿਆ ਲਿਖਿਆ। ਸ਼ੁਰੂ 'ਚ ਤਾਂ ਇਹਨੇ ਸ਼ਹੀਦ ਮਿਸ਼ਨਰੀ ਕਾਲਜ ਅੰਮ੍ਰਿਤਸਰ ਸਾਹਿਬ ਤੋਂ ਗੁਰਬਾਣੀ ਦੀ ਸਿੱਖਿਆ ਲਈ, ਕਥਾ ਕਰਨੇ ਸਿੱਖੇ।
ਯਾਨੀ ਭਾਸ਼ਣ ਕਲਾ ਵੀ ਸਿੱਖੀ ਉੱਥੋਂ, ਤੇ ਫਿਰ ਉਹ ਤੋਂ ਬਾਅਦ ਗਿਆਨੀ ਕਰ ਲਈ ਪੰਜਾਬ ਯੂਨੀਵਰਸਿਟੀ ਤੋਂ, ਉਹ ਜਿਹਨੂੰ ਗਿਆਨੀ ਵਾਇਆ ਬਠਿੰਡਾ ਕਹਿੰਦੇ ਸੀ, BA ਕਰ ਲਈ। ਫਿਰ BA ਕਰਨ ਤੋਂ ਬਾਅਦ PAU ਤੋਂ ਇਹਨੇ ਡਿਪਲੋਮਾ ਕੀਤਾ ਐਗਰੀਕਲਚਰ ਦਾ, ਕਿਉਂਕਿ ਇਹਦਾ ਮੁੱਖ ਕਿੱਤਾ ਐਗਰੀਕਲਚਰ ਰਿਹਾ। ਤੇ ਉਸ ਤੋਂ ਬਾਅਦ ਇਹ ਪੰਜਾਬੀ ਯੂਨੀਵਰਸਿਟੀ ਤੋਂ ਇਹਨੇ ਦੋ MA ਕੀਤੀਆਂ। ਪਹਿਲੀ MA ਕੀਤੀ ਪੋਲੀਟੀਕਲ ਸਾਇੰਸ ਦੀ ਤੇ ਫਿਰ MA ਕੀਤੀ ਜਿਹੜੀ ਹੈ ਪੰਜਾਬੀ ਦੀ। ਜਿਹੜੀ ਕਾਫੀ ਪੜ੍ਹਿਆ ਲਿਖਿਆ ਬੰਦਾ ਹੈ, ਲਿਖਦਾ ਵੀ ਰਿਹਾ, ਇਕੱਲਾ ਪੜ੍ਹਦਾ ਨਹੀਂ, ਲਿਖਿਆ ਵੀ ਹੈ। ਇਹਦੀ ਕਿਤਾਬ ਖਾਲਿਸਤਾਨ ਵਿਰੁੱਧ ਸਾਜ਼ਿਸ਼ ਪਿੱਛੇ ਛਪੀ ਹੈ। ਤੋ ਇਹਦਾ ਮਤਲਬ ਕਿ ਇਹ ਨਰਾਇਣ ਸਿੰਘ ਚੌੜਾ ਪੜ੍ਹਿਆ ਲਿਖਿਆ ਔਰ ਇਹ ਖਾੜਕੂ ਲਹਿਰ ਨਾਲ ਸੰਬੰਧਿਤ ਹੈ, ਅਕਾਲ ਫੈਡਰੇਸ਼ਨ ਨਾਲ ਸੰਬੰਧਿਤ ਰਿਹਾ ਹੈ। ਅਕਾਲ ਫੈਡਰੇਸ਼ਨ ਦਾ ਪਹਿਲਾਂ ਮੈਂਬਰ ਸੀ, ਫਿਰ ਕਾਰਜਕਾਰੀ ਕਨਵੀਨਰ ਬਣਿਆ, ਫਿਰ ਕਨਵੀਨਰ ਬਣਿਆ, ਇਸ ਤਰ੍ਹਾਂ ਰਿਹਾ। ਤੇ ਕਈ ਕੇਸਾਂ 'ਚ ਇਹਦੀ ਭੂਮਿਕਾ ਹੈ। ਬੁੜੈਲ ਜੇਲ੍ਹ ਬ੍ਰੇਕ ਸੀ ਜਿਹੜਾ, ਉਹਦੇ 'ਚ ਵੀ ਇਹਦਾ ਨਾਂ ਬੋਲਦਾ ਸੀ। ਔਰ ਫਿਰ ਕਈ ਵਾਰ ਜੇਲ੍ਹ 'ਚ ਰਹਿਣ ਦੀ ਗੱਲ ਜਿਹੜੀ ਆਉਂਦੀ ਹੈ, 1995 'ਚ ਜੇਲ੍ਹ 'ਚ ਗਿਆ 97 ਤੱਕ। ਫਿਰ ਜਨਵਰੀ 2004 'ਚ ਜੇਲ੍ਹ 'ਚ ਗਿਆ ਸੀ ਤੇ 2005 ਤੱਕ ਜੇਲ੍ਹ 'ਚ ਰਿਹਾ। ਫਿਰ ਫਰਵਰੀ 13 ਤੋਂ 18 ਤੱਕ, ਹੁਣ 18 ਤੋਂ ਬਾਅਦ ਆਇਆ ਸੀ ਜੇਲ੍ਹ ਤੋਂ ਬਾਹਰ। ਕਈ ਜੇਲ੍ਹਾਂ ਦੇਖੀਆਂ, ਜਲੰਧਰ ਦੇਖੀ, ਨਾਭਾ ਦੇਖੀ, ਅੰਮ੍ਰਿਤਸਰ ਦੇਖੀ, ਚੰਡੀਗੜ੍ਹ ਦੇਖੀ। ਸੋ ਇਸ ਤਰ੍ਹਾਂ 84 ਚ ਕਹਿੰਦੇ ਪਾਕਿਸਤਾਨ ਵੀ ਚਲਿਆ ਗਿਆ ਸੀ, ਉੱਥੇ ਹਥਿਆਰ ਹਥੂਰ ਵੀ ਇੱਧਰ ਭੇਜਦਾ ਰਿਹਾ। ਜਾਣੀ ਇਹਦਾ ਪੂਰਾ ਪਿਛੋਕੜ ਇਹੀ ਕਹਿ ਰਿਹਾ ਹੈ ਕਿ ਇਹ ਜਿਹੜਾ ਹੈ ਖਾੜਕੂ ਵੇਲੇ ਤੋਂ ਸਰਗਰਮ ਜਿਹੜਾ ਵਰਕਰ ਇਹਨੂੰ ਕਹਿ ਸਕਦੇ ਹਾਂ। ਜਾਂ ਇਹਦੀ ਕਮਿਟਮੈਂਟ ਉਸ ਐਂਗਲ ਤੋਂ ਦੇਖੀਏ ਤਾਂ ਹੁਣ 68 ਸਾਲ ਦਾ ਹੋ ਗਿਆ, 1956 ਦਾ ਬਰਥ ਹੈ, ਤੇ ਜੇ ਫੇਰ ਵੀ ਲੱਗਿਆ ਹੋਇਆ ਤਾਂ ਇਹਦੀ ਕਮਿਟਮੈਂਟ ਹੈ। ਹੁਣ ਇਹਦੇ ਕਈ ਕਾਰਨ ਹੋ ਸਕਦੇ ਨੇ, ਉਹਨਾਂ ਤੇ ਗੱਲ ਕਰੀਏ। ਪਹਿਲਾਂ ਤਾਂ ਆਪਾਂ ਇਹ ਵੀ ਦੇਖ ਲਈਏ ਕਿ ਜੋ ਉਹਨੇ ਕਾਰਾ ਕੀਤਾ, ਦੇਖੋ ਕਾਰਾ ਮੈਂ ਤਾਂ ਕਹਿਣਾ ਕਿ ਜਿਹੜਾ ਹਰਿਮੰਦਰ ਸਾਹਿਬ ਦੇ ਡਿਊਟੀ ਦੇ ਵਿੱਚ ਬੈਠੇ ਇੱਕ ਸੇਵਾਦਾਰ, ਮੈਂ ਸੁਖਬੀਰ ਸਿੰਘ ਬਾਦਲ ਨੂੰ ਸੇਵਾਦਾਰ ਦੇ ਤੌਰ ਤੇ ਦੇਖ ਰਿਹਾ, ਜੋ ਗਿਆਨੀ ਰਘਬੀਰ ਸਿੰਘ ਨੇ ਕਿਹਾ ਠੀਕ ਹੈ ਕਿ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ, ਜ਼ੈਡ ਸਿਕਿਉਰਿਟੀ ਉਹਦੇ ਕੋਲ ਹੈ, ਸਿਕਿਉਰਿਟੀ ਉਹਨੇ ਨਾਲ ਨਹੀਂ ਲਈ ਆਪਦੀ, ਤੇ ਕਿਉਂਕਿ ਉਹ ਤਾਂ ਇੱਕ ਸੇਵਾ ਕਰ ਰਿਹਾ। ਹਾਲਾਂਕਿ ਪੁਲਿਸ ਨੂੰ ਖਦਸ਼ਾ ਸੀ, ਪੁਲਿਸ ਦੇ ਕਮਿਸ਼ਨਰ ਜਿਹੜਾ ਦੱਸ ਰਿਹਾ ਸੀ, ਜਿਹੜਾ ਭੁੱਲਰ, ਕਹਿੰਦੇ ਜੀ 175 ਬੰਦਾ ਲਾਇਆ ਹੋਇਆ ਉੱਥੇ ਸਿਵਲ ਡਰੈਸ ਦੇ ਵਿੱਚ। ਇਹ ਜਿਹੜੇ ਬੰਦੇ ਨੇ ਜਦੋਂ ਗੋਲੀ ਚੱਲਦੀ ਹੈ ਨਾ, ਜਦੋਂ ਮੱਥਾ ਟੇਕ ਕੇ ਆਉਂਦਾ ਸਵੇਰੇ, ਤੁਸੀਂ ਸਭ ਨੇ ਦੇਖਿਆ ਹੋਊਗਾ, ਜਿਵੇਂ ਗੋਲੀ ਜਦੋਂ ਉਹਨੇ ਡੱਬ ਚੋਂ ਪਿਸਤੌਲ ਕੱਢਿਆ ਤੇ ਜਸਵੀਰ ਸਿੰਘ ਨਾਂ ਦੇ ASI, ਜਿਹੜਾ PSO ਸੀ, ਪਰਸਨਲ ਸਿਕਿਉਰਿਟੀ ਗਾਰਡ ਸੀ ਸੁਖਬੀਰ ਸਿੰਘ ਬਾਦਲ ਦਾ, ਉਹਨੇ ਭੱਜ ਕੇ ਹੱਥ ਫੜ ਲਿਆ ਤੇ ਗੋਲੀ ਜਿਹੜੀ ਹੈ ਉਹ ਨਹੀਂ ਲੱਗੀ ਜਾਂ ਟਾਰਗੇਟ ਤੇ ਨਹੀਂ ਗਈ। ਬੰਦਾ ਫੜਿਆ ਗਿਆ, ਪਿਸਤੌਲ ਬਰਾਮਦ ਹੋ ਗਿਆ, ਸਾਰਾ ਕੁਝ ਤੁਸੀਂ ਮੀਡੀਆ 'ਚ ਦੇਖਿਆ। ਤੋ ਹੁਣ ਗੱਲ ਤਾਂ ਇਹ ਹੈ ਕਿ ਕੀ ਇਹ ਗੋਲੀ ਚਲਾਉਣੀ ਸਹੀ ਸੀ?
ਮੈਂ ਇਹ 'ਤੇ ਤਾਂ ਜ਼ਿਆਦਾ ਜ਼ੋਰ ਦੇਣਾ ਕਿਉਂਕਿ ਇਹ ਸਿਧਾਂਤਕ ਤੌਰ 'ਤੇ ਗੱਲ ਬਹੁਤ ਗਲਤ ਹੈ। ਦੇਖੋ, ਇੱਕ ਸੇਵਾਦਾਰ ਅਕਾਲ ਤਖਤ ਸਾਹਿਬ ਦਾ ਸਜ਼ਾ ਸੁਣਾਈ ਹੈ, ਸੇਵਾ 'ਤੇ ਬੈਠਾ ਹੈ। ਗੁਰੂ ਘਰ ਦੇ ਵਿੱਚ ਜੇ ਸੇਵਾ ਨਿਭਾ ਰਿਹਾ, ਉਹ 'ਤੇ ਗੋਲੀ ਚਲਾਉਣੀ ਨੈਤਿਕ ਤੌਰ 'ਤੇ, ਸਿਧਾਂਤਕ ਤੌਰ 'ਤੇ, ਮਰਿਆਦਾ ਦੇ ਤੌਰ 'ਤੇ ਬਿਲਕੁਲ ਠੀਕ ਨਹੀਂ। ਕੋਈ ਵੀ ਹੋਵੇ, ਕੋਈ ਵੀ ਇਹ 'ਤੇ ਗੋਲੀ ਜੋ ਇਸ ਤਰ੍ਹਾਂ ਦੀ ਵਾਰਦਾਤ ਕਰਦਾ, ਕਿਉਂਕਿ ਸਿੱਖੀ 'ਚ ਨਿਹੱਥੇ 'ਤੇ ਵਾਰ ਕਰਨਾ ਸਾਡੇ ਗੁਰੂਆਂ ਨੇ ਨਹੀਂ ਦੱਸਿਆ। ਹਾਂ, ਜਿੰਨੇ ਮਰਜ਼ੀ ਵੱਡੇ ਗੁਨਾਹ ਇਹਨੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਗੁਨਾਹਗਾਰ ਹੈ, ਬੱਜਰ ਗੁਨਾਹਗਾਰ ਹੈ, ਲੇਕਿਨ ਇੱਥੇ ਇਸ ਗੱਲੋਂ ਇਹਨੂੰ ਇਸ ਨਜ਼ਰੀਏ ਤੋਂ ਦੇਖਣਾ ਬਣਦਾ ਹੈ ਕਿ ਉੱਥੇ ਨਹੀਂ, ਜਿਹੜੀ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਇੱਕ ਨਿਹੱਥਾ ਹੈ ਤੇ ਜਦੋਂ ਉੱਥੇ ਗੋਲੀ ਚੱਲਦੀ ਹੈ, ਇਹ ਵੱਖਰੀ ਗੱਲ ਹੈ ਕਿ ਗੋਲੀ ਨਹੀਂ ਲੱਗੀ। ਇਹ ਸਿੱਖੀ ਸਿਧਾਂਤਾਂ ਦੇ ਖਿਲਾਫ ਗੱਲ ਹੋਈ ਹੈ, ਜਿਸ ਨੇ ਵੀ ਇਹ ਚੌੜੇ ਨੇ ਜਦੋਂ ਇਹ ਗੱਲ ਕੀਤੀ ਹੈ। ਫਿਰ ਵਾਰ-ਵਾਰ ਗੱਲ ਉੱਠਦੀ ਹੈ, ਸਾਜ਼ਿਸ਼ ਤਾਂ ਨਹੀਂ। ਦੇਖੋ, ਇਹ ਗੱਲ ਜੀ ਖਾਸ ਤੌਰ ਤੇ ਅਕਾਲੀ ਦਲ ਦੋ ਤਿੰਨ ਗੱਲਾਂ ਉਠਾ ਰਿਹਾ ਜੀ, ਇਹਦੀ ਜਾਂਚ ਹੋਵੇ, ਇਹ ਸਾਜ਼ਿਸ਼ ਹੋ ਸਕਦੀ ਹੈ। ਗੱਲ ਇਹ ਹੈ ਕਿ ਕਿਤੇ ਜਦੋਂ ਇਹ ਅਕਾਲੀ ਦਲ ਇਹ ਤੋਂ ਬਾਅਦ ਜਦੋਂ ਸਜ਼ਾ ਭੁਗਤ ਕੇ ਪਹੁੰਚ ਜਾਂਦੇ ਨੇ ਤੇ ਮੁੜ ਸੁਰਜੀਤੀ ਵੱਲ ਵੱਧ ਰਿਹਾ ਜਾਂ ਵੱਧ ਨਾ ਜਾਵੇ, ਲੀਹ ਤੇ ਆ ਗਿਆ, ਇਹਨੂੰ ਡੀਰੇਲ ਕਰ ਦਿਓ, ਇਸ ਕਿਸਮ ਦੀ ਗੱਲ ਵੀ ਹੋ ਸਕਦੀ ਹੈ, ਹੋ ਸਕਦੀ ਹੈ ਜਿਹੜੀ ਇਹਦੇ ਕੋਈ ਪਤਾ ਨਹੀਂ। ਇਹਦੇ ਬਾਰੇ ਵੀ, ਨਰਾਇਣ ਸਿੰਘ ਚੌੜਾ ਬਾਰੇ ਵੀ ਕਈ ਗੱਲਾਂ ਚੱਲਦੀਆਂ ਨੇ। ਤੇ ਅੱਜ ਮੈਨੂੰ ਜਿਹੜੇ ਪੀਰ ਮੁਹੰਮਦ, ਕਰਨੈਲ ਸਿੰਘ ਪੀਰ ਮੁਹੰਮਦ ਦੱਸ ਰਹੇ ਸੀ, ਕਹਿੰਦੇ ਇਹਦੇ ਬਾਰੇ ਵੀ ਗੱਲਾਂ ਚੱਲਦੀਆਂ ਨੇ ਵੀ ਜੇ ਬੁੜੈਲ ਜੇਲ੍ਹ 'ਚ ਜਗਤਾਰ ਸਿੰਘ ਹਵਾਰਾ ਅੰਦਰ ਬੈਠਾ, ਇਹ ਕਿੰਨੇ ਵਾਰੀ ਗਿਆ ਅੰਦਰ ਬਾਹਰ ਆ ਗਿਆ, ਕਿਤੇ ਖੁਦ ਏਜੰਸੀਆਂ ਦਾ ਬੰਦਾ ਤਾਂ ਨਹੀਂ ਹੈ, ਇਹ ਵੀ ਕਿਸੇ ਨੇ ਕਰਾਇਆ ਤਾਂ ਨਹੀਂ ਹੈ। ਜੋ ਵੀ ਹੈ, ਇਹਦਾ ਇੱਕ ਪੱਖ। ਤੀਜਾ ਪੱਖ ਵੀ ਹੈ ਕਿ ਕਿਤੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿਤੇ ਕਰਵਾਇਆ ਤਾਂ ਨਹੀਂ, ਹਮਦਰਦੀ ਦੀ ਜਿਹੜੀ ਹੈ ਲੈਣ ਲਈ ਕਿ ਜੀ ਦੇਖੋ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲ ਗਈ ਜੀ, ਉਹ ਤਾਂ ਬੰਦਾ ਐਨ ਬਿਲਕੁਲ ਸੇਵਾ ਕਰਨ 'ਚ ਬੈਠਾ ਸੀ, ਉਹ ਤਾਂ ਹਿੱਲਿਆ ਨਹੀਂ, ਅਡੋਲ ਰਿਹਾ। ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ। ਦੇਖੋ, ਇੱਕ ਗੱਲ ਤਾਂ ਹੈ, ਹਮਦਰਦੀ ਤਾਂ ਮਿਲ ਗਈ ਉਹਨੂੰ ਸੁਖਬੀਰ ਸਿੰਘ ਬਾਦਲ ਨੂੰ, ਇਹ ਤਾਂ ਗੱਲ ਮੰਨਣੀ ਪਏਗੀ। ਕੋਈ ਮੰਨਿਆ, ਜਿਹੜੀ ਗੱਲ ਹੈ 2 ਦਿਨ ਪਹਿਲਾਂ ਜਦੋਂ ਫੈਸਲਾ ਸੁਣਾਇਆ ਜਾ ਰਿਹਾ ਸੀ, ਉਹਦੇ ਨਾਲੋਂ ਅੱਜ ਜੇ ਕੋਈ ਸੁਖਬੀਰ ਸਿੰਘ ਬਾਦਲ ਦੇ ਮਾਮਲੇ 'ਚ ਦੇਖੇ ਤਾਂ ਇਹ ਹਮਦਰਦੀ ਤਾਂ ਮਿਲੀ ਹੈ ਕਿ ਦੇਖੋ ਜੀ, ਉਹ ਅਡੋਲ ਵੀ ਰਿਹਾ, ਬੈਠਾ ਰਿਹਾ ਤੇ ਗੋਲੀ ਚਲਾਤੀ, ਉਹ ਜਿਹੜਾ ਹੈ ਫਿਰ ਵੀ ਬਾਅਦ 'ਚ ਵੀ ਉਹ ਸੇਵਾ ਕਰਦਾ ਰਿਹਾ, ਉਹ ਤਾਂ ਪੱਕਾ ਸਿੱਖ ਹੈ। ਇਹਨੂੰ ਪ੍ਰੋਜੈਕਟ ਕੀਤਾ ਜਾਊਗਾ ਅਕਾਲੀ ਦਲ ਵੱਲੋਂ, ਜਾਂ ਕਰਨਗੇ ਜਾਂ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਤਾਂ ਇਹ ਫਿਰ ਇੱਕ ਇਹ ਵੀ ਹੈ ਕਿ ਉਹ ਕੋਈ ਨਿੱਜੀ ਨਫ਼ਰਤ ਹੋਵੇ। ਬੜੇ ਕੰਮ ਇਹੋ ਜਿਹੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ, ਗੁਨਾਹ ਕਿਹੜੇ ਛੋਟੇ ਨੇ ਉਹਨਾਂ ਦਿਨਾਂ 'ਚ, ਤਾਂ ਹੀ ਤਾਂ ਮੰਨੇ ਨੇ। ਤੇ ਲੋਕਾਂ ਦੇ ਮਨਾਂ 'ਚ ਗੱਲ ਪਈ ਹੈ, ਨਫ਼ਰਤ ਪਈ ਹੈ, ਇਹ ਵੀ ਤਾਂ ਮੰਨਣੀ ਪਈ ਹੈ ਵੀ ਇੰਨੀ ਨਫ਼ਰਤ ਕਰਦੇ ਲੋਕ ਗੋਲੀਆਂ ਮਾਰਨ ਤੱਕ, ਉਹ ਵੀ ਹਰਿਮੰਦਰ ਸਾਹਿਬ ਦੇ ਵਿੱਚ, ਉਹ ਵੀ ਨੈਤਿਕਤਾ ਨੂੰ, ਸਿਧਾਂਤਾਂ ਨੂੰ ਛਿੱਕੇ ਟੰਗ ਕੇ ਗੋਲੀ ਚਲਾਉਣ ਤੱਕ ਜਾਂਦੇ ਨੇ ਲੋਕ। ਇਹ ਵੀ ਤਾਂ ਇੱਕ ਐਂਗਲ ਹੈ ਸਾਰੀ ਗੱਲਬਾਤ ਦਾ। ਤੇ ਬਹੁਤ ਸਾਰੇ ਐਂਗਲ ਨੇ ਨਾ ਇਸ ਇੰਨੀ ਗੱਲ ਨੂੰ ਆਪਾਂ ਊਂ ਨਹੀਂ ਛੱਡ ਸਕਦੇ ਤੇ ਇਹਦੇ ਨਿਰਣਾ ਲੈਣਾ ਜਿਹੜਾ ਹੈ ਬਹੁਤ ਜ਼ਰੂਰੀ ਹੈ। ਲੇਕਿਨ ਇਹ ਸਾਰੀ ਗੱਲਬਾਤ ਜਦੋਂ ਆਪਾਂ ਦੇਖਦੇ ਹਾਂ ਵੀ ਨਰਾਇਣ ਸਿੰਘ ਜਿਹੜਾ ਹੈ ਖਾੜਕੂ ਪਿਛੋਕੜ ਦਾ ਬੰਦਾ, ਉਹਨੇ ਗੋਲੀ ਚਲਾਈ। ਗੋਲੀ ਚਲਾਉਣ ਦੇ ਜਿਹੜਾ ਹੈ ਅਖਲਾਕੀ ਤੌਰ 'ਤੇ ਗੱਲ, ਨੈਤਿਕ ਤੌਰ 'ਤੇ, ਸਿਧਾਂਤਕ ਤੌਰ 'ਤੇ, ਮਰਿਆਦਾ ਦੇ ਤੌਰ 'ਤੇ ਗਲਤ ਗੱਲ ਕੀਤੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਲੇਕਿਨ ਇਹਦੇ ਅਸਰ ਕੀ ਪੈਣੇ? ਅਸਰ ਬੜੇ ਗਲਤ ਪੈਣੇ ਨੇ, ਖਾਸ ਤੌਰ 'ਤੇ ਸਿੱਖਾਂ ਦੇ ਮਾਮਲੇ 'ਚ। ਜਿਹੜੇ ਸਿੱਖ ਹੁਣ ਤੱਕ ਇਹ ਕਹਿ ਰਹੇ ਸੀ ਕਿ ਜੀ ਦੇਖੋ, ਸਾਰੀ ਦੁਨੀਆ ਨੇ ਦੇਖਿਆ ਕਿ ਉਹਨਾਂ ਦੀ ਇੱਕ ਸੰਸਥਾ ਹੈ ਸਿੱਖਾਂ ਦੀ ਜਿਹੜੀ, ਜਿਹਦੀ ਸ਼ਾਨ ਬਹਾਲ ਹੈ, ਜਿਹਦੇ ਸਾਹਮਣੇ ਵੱਡੇ ਤੋਂ ਵੱਡਾ ਸਿਆਸੀ ਬੰਦਾ ਵੀ ਜਿਹੜਾ ਸਿੱਖ ਹੈ, ਉਹ ਹੱਥ ਜੋੜ ਕੇ ਖੜ੍ਹਿਆ, ਗੋਡਿਆਂ ਪਰਨੇ ਬੈਠਦਾ, ਮੱਥਾ ਟੇਕਦਾ, ਨਤਮਸਤਕ ਹੁੰਦਾ। ਇਹ ਸਾਰੀਆਂ ਗੱਲਾਂ ਮੀਡੀਆ 'ਚ ਆਉਂਦੀਆਂ ਸੀ, ਸਿਰਫ ਇੱਕ ਦੋ ਦਿਨ ਹੀ ਚੱਲੀਆਂ ਤੇ ਅੱਜ ਤਾਂ ਗੋਲੀ ਚੱਲ ਗਈ। ਅੱਜ ਸਾਰਾ ਬਿਰਤਾਂਤ ਹੀ ਬਦਲ ਗਿਆ। ਅੱਜ ਤਾਂ ਸਾਰੀ ਦੁਨੀਆ 'ਚ ਤੇ ਵਿੱਚ ਬਿਲਕੁਲ ਹੀ ਜੀ, ਤੁਸੀਂ ਦੇਖੋ ਜਿਹੜਾ ਟੀਰਾ ਮੀਡੀਆ, ਨੈਸ਼ਨਲ ਮੀਡੀਆ, ਤੇ ਉਹ ਜੀ ਗੋਲਡਨ ਟੈਂਪਲ ਮੇਂ ਗੋਲੀ ਚਲੀ, ਗੋਲਡਨ ਟੈਂਪਲ, ये तो ਗੋਲਡਨ ਟੈਂਪਲ, ये तो गुरुद्वारों में भी गोली चलाते हैं। ਤੋ ਜਿਹੜਾ ਕੁਛ ਉਹਨਾਂ ਤਾਂ ਮੌਕਾ ਮਿਲ ਗਿਆ। ਆ ਜਿਹੜੇ ਰਵਨੀਤ ਬਿੱਟੂ ਨੇ ਪਤਾ ਕੀ ਕਿਹਾ? ਕਹਿੰਦੇ ਕੱਢ ਲਓ ਜਿਹੜੇ ਬੰਦੀ ਸਿੰਘ, ਇਹ ਵੀ ਤਾਂ ਬਾਹਰੋਂ ਆਏ ਜੇਲ੍ਹ ਚੋਂ। ਹਾਲੇ ਕਹਿੰਦਾ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹੋ ਤੁਸੀਂ, ਆਹੀ ਕੁਛ ਉਹਨਾਂ ਨੇ ਕਰਨਾ। ਜਾਣੀ ਉੱਥੇ ਪ੍ਰਸ਼ਨ ਚਿੰਨ੍ਹ ਲਾਤਾ। ਤੋ ਜਿਹੜੀ ਗੱਲ ਕਕਾਰਾਂ ਦੀ ਚੱਲਦੀ ਆ, ਉੱਥੇ ਲੱਗ ਜਾਂਦਾ ਜੀ, ਇਹ ਤਾਂ ਕਹਿੰਦਾ ਇਹੋ ਜਿਹਾ ਕੁਛ ਕਰ ਦਿੰਦੇ ਨੇ, ਤੁਸੀਂ ਕਹਿੰਦੇ ਇਹਨੂੰ ਇਹ ਆਗਿਆ ਦਿਓ। ਸੋ ਨਹੀਂ, ਇਹ ਜਿਹੜਾ ਮੀਡੀਆ ਦਾ ਪ੍ਰਚਾਰ ਜਿਹੜਾ ਕਿਤੇ ਇਹ ਹੋ ਰਿਹਾ ਸੀ ਕਿ ਜੀ ਇਹਦਾ ਇੱਕ ਐਸੀ ਸੰਸਥਾ ਜਿਹਤੇ ਸਾਰੇ ਨਤਮਸਤਕ ਹੁੰਦੇ ਨੇ, ਉੱਥੇ ਹੁਣ ਆਹ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ ਕਿ ਜੀ ਉੱਥੇ ਦੇਖੋ ਇਹ ਤਾਂ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਨੇ, ਤਾਂ ਪਰਵਾਹ ਹੀ ਨਹੀਂ ਕਰਦੇ ਵੀ ਕਿੱਥੇ ਬੈਠੇ ਨੇ। ਤੋ ਇਹ ਨੁਕਸਾਨ ਜਿਹੜਾ ਇੱਕ ਨਵੇਂ ਕਿਸਮ ਦਾ ਬਿਰਤਾਂਤ ਸਿਰਜਣਾ ਸ਼ੁਰੂ ਕਰ ਦੇਣਾ ਜਾਂ ਕਰਤਾ ਮੀਡੀਆ ਨੇ, ਉਹਦਾ ਨੁਕਸਾਨ ਤਾਂ ਫਿਰ ਸਿੱਖਾਂ ਨੂੰ ਹੋਣਾ ਹੀ ਹੈ ਨਾ, ਉਹ ਤਾਂ ਗੱਲ ਸਮਝਣੀ ਪਏਗੀ। ਤੇ ਫਿਰ ਇੱਕ ਗੱਲ ਹੋਰ ਵੀ ਹੈ, ਜਿਹੜੀ ਇਹ ਵਿਚਾਰਧਾਰਾ ਦੇ ਲੋਕ ਨੇ, ਜਿਹੜੇ ਖਾੜਕੂ ਵਿਚਾਰਧਾਰਾ ਹੈ, ਜਿਹੜੇ ਹਥਿਆਰਬੰਦ ਸੰਘਰਸ਼ ਦੀ ਜਿਹੜੀ ਪ੍ਰੋੜਤਾ ਕਰਦੇ ਨੇ ਜਾਂ ਉਹਦੇ 'ਚ ਪਏ ਨੇ, ਉਹਨਾਂ ਦੀ ਹਾਜ਼ਰੀ ਲਵਾਤੀ ਉਹਨੇ ਕਿਤੇ ਵੀ ਹਾਲੇ ਅਸੀਂ ਕਿਤੇ ਨਹੀਂ ਗਏ। ਇਹ ਤਾਂ ਫਿਰ ਬੜਾ ਤਕੜਾ ਸੰਕੇਤ ਹੈ। ਇਹ ਤਾਂ ਸਮਝਣਾ ਪਏਗਾ ਸਭ ਨੂੰ ਵੀ ਇਹ ਹਲੇ ਬਾਹਰ ਤਾਂ ਹੋ ਹੀ ਰਿਹਾ ਸੀ। ਜਦੋਂ ਆਪਾਂ ਦੇਖਿਆ ਕੈਨੇਡਾ ਦੇ ਵਿੱਚ ਜਾਂ ਜਦੋਂ ਹਰਦੀਪ ਸਿੰਘ ਨਿੱਝਰ ਦੇ ਤੋਂ ਬਾਅਦ ਜੋ ਕੁਛ ਉੱਥੇ ਜਿਸ ਕਿਸਮ ਦੇ ਪ੍ਰਦਰਸ਼ਨ ਹੋਏ, ਤੇ ਇਹਦਾ ਮਤਲਬ ਕਿ ਇਹ ਸਾਰੀ ਗੱਲ ਦਬੀ ਨਹੀਂ ਹੈ ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਰਾ ਕੁਛ ਠੀਕ ਹੋ ਗਿਆ। ਅਮਨ ਕਾਨੂੰਨ ਦੀ ਸਥਿਤੀ 'ਤੇ ਵੀ ਸਵਾਲ ਉੱਠਣਗੇ। ਬਹੁਤ ਸਾਰੇ ਸਵਾਲ ਜਿਹੜੇ ਨੇ ਇਸ ਅੱਜ ਦੀ ਗੋਲੀ ਨੇ, ਜਿਹੜੀ ਭਾਵੇਂ ਨਹੀਂ ਲੱਗੀ ਟਾਰਗੇਟ 'ਤੇ, ਪਰ ਉਸਨੇ ਸਵਾਲ ਵੱਡੇ ਖੜ੍ਹੇ ਕਰਤੇ। ਬਸ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।